ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ E T T ਉਨਾਹਠ ਚੁਰਾਨਵੇਂ ਦੀ ਭਰਤੀ ਨਾਲ ਸੰਬੰਧਿਤ Board ਵੱਲੋਂ ਹਰ ਰੋਜ਼ ਹੀ ਨਵੀਆਂ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ, ਕਦੇ ਸਟੇਸ਼ਨ ਚੁਆਇਸ ਨੂੰ ਖੋਲ੍ਹਣ ਵਾਸਤੇ, ਕਦੇ ਉਸ ਨੂੰ ਬੰਦ ਕਰਨ ਵਾਸਤੇ, ਕਦੇ ਉਸ ਨੂੰ ਪੋਸਟਪੋਨ ਕਰਨ ਵਾਸਤੇ, ਕਦੇ ਉਸ ਨੂੰ ਅੱਗੇ ਵਧਾਉਣ ਵਾਸਤੇ ਤੇ ਕਦੇ ਰੱਦ ਕਰਨ ਵਾਸਤੇ। ਸੋ ਨੋਟਿਸ ਜਿਹੜੇ ਨੇ ਉਹ ਲਗਾਤਾਰ ਆਉਂਦੇ ਰਹਿੰਦੇ ਨੇ ਤੇ ਅਸੀਂ ਪਹਿਲਾਂ ਵੀ ਤੁਹਾਨੂੰ ਚੈਨਲ ਦੇ ਉੱਪਰ ਬੜੀ ਵਾਰ ਕਿਹਾ ਹੈ ਕਿ ਜੇਕਰ ਇਸ ਭਰਤੀ ਨਾਲ ਤੁਸੀਂ ਸੰਬੰਧਿਤ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਕਿਉਂਕਿ ਹਰ ਰੋਜ਼ ਨਿੱਤ ਨਵੀਂ ਕੋਈ ਨਾ ਕੋਈ ਅਪਡੇਟ ਇਸ ਭਰਤੀ ਨਾਲ ਸੰਬੰਧਿਤ ਆਉਂਦੀ ਰਹਿੰਦੀ ਹੈ। ਸੋ ਹੁਣ ਨਵੀਂ ਅਪਡੇਟ ਕੀ ਆ ਗਈ ਹੈ ਜੀ ਸਤਾਰਾਂ ਦੋ ਦੋ ਹਜ਼ਾਰ ਪੱਚੀ ਤੇ? ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਸੀ ਕਿ ਪਿਛਲੇ ਦਿਨੀ ਗਿਆਰਾਂ ਫਰਵਰੀ ਨੂੰ ਨੋਟਿਸ ਕੱਢ ਕੇ ਤੇ ਪੰਦਰਾਂ ਫਰਵਰੀ ਤੋਂ ਸੋਲਾਂ ਫਰਵਰੀ ਤੱਕ ਸਟੇਸ਼ਨ ਚੁਆਇਸ ਲਈ ਪੋਰਟਲ ਖੋਲ੍ਹਣਾ ਸੀ, ਪਰ ਉਹੀ ਗੱਲ, ਪ੍ਰਬੰਧਕੀ ਕਾਰਨ ਅਤੇ ਕਦੇ ਤਕਨੀਕੀ ਕਾਰਨ। ਦੋ ਸ਼ਬਦ ਜਿਹੜੇ ਨੇ ਉਹ ਹੈਗੇ ਨੇ, ਇੱਕ ਪ੍ਰਬੰਧਕੀ ਕਾਰਨ ਅਤੇ ਇੱਕ ਤਕਨੀਕੀ ਕਾਰਨ। ਸੋ ਹੁਣ ਤਕਨੀਕੀ ਕਾਰਨ ਪੈ ਗਏ ਨੇ ਤੇ ਜਿਸ ਦੇ ਕਰਕੇ ਪੋਰਟਲ ਫੇਰ ਜਿਹੜਾ ਹੈ ਉਹ ਹੁਣ ਕਿਹਾ ਜਾ ਰਿਹਾ ਕਿ ਖੋਲ੍ਹਿਆ ਜਾਏਗਾ ਤੇ ਖੁੱਲ੍ਹਾ ਹੀ ਹੈ ਇਹਨਾਂ ਦੇ ਕਹਿਣ ਮੁਤਾਬਕ, ਤੇ ਉਹ ਵੀਹ ਦੋ ਦੋ ਹਜ਼ਾਰ ਪੱਚੀ ਤੱਕ ਖੁੱਲ੍ਹਾ ਰਹੇਗਾ। ਪਰ ਜੇਕਰ ਤੁਸੀਂ ਹੁਣ ਹੁਣੇ ਵੀ ਪੋਰਟਲ ਖੋਲ੍ਹੋਗੇ ਤਾਂ ਪੋਰਟਲ ਅਜੇ ਵੀ ਜਿਹੜਾ ਖੁੱਲ੍ਹਿਆ ਹੋਇਆ ਨਹੀਂ ਹੈ, ਪਰ ਇਹਨਾਂ ਦੇ ਕਹਿਣ ਮੁਤਾਬਕ ਉਹ ਵੀਹ ਤਰੀਕ ਤੱਕ ਖੁੱਲ੍ਹਿਆ ਹੀ ਰਹੇਗਾ। ਪਰ ਜਦੋਂ ਖੁੱਲ੍ਹੇਗਾ ਫਿਰ ਇਹ ਕਹਿਣ ਦਾ ਫਾਇਦਾ ਹੈ ਕਿ ਖੁੱਲ੍ਹਿਆ ਰਹੇਗਾ। ਸੋ ਇਹ ਨੋਟਿਸ ਹੈ ਜੀ ਕਿ ਪੰਦਰਾਂ ਦੋ ਦੋ ਹਜ਼ਾਰ ਪੱਚੀ ਨੂੰ ਦਸ ਵਜੇ ਖੁੱਲ੍ਹਣਾ ਸੀ, ਸੋਲਾਂ ਦੋ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਖੁੱਲ੍ਹਿਆ ਰਹਿਣਾ ਸੀ, ਪਰ ਤਕਨੀਕੀ ਕਾਰਨਾਂ ਕਰਕੇ ਹੁਣ ਪੋਰਟਲ ਜਿਹੜਾ ਹੈ ਵੀਹ ਦੋ ਦੋ ਹਜ਼ਾਰ ਪੱਚੀ ਤੱਕ ਸ਼ਾਮ ਤੱਕ ਖੁੱਲ੍ਹਾ ਹੀ ਰਹੇਗਾ। ਸੋ ਇਹ ਸੀ ਜੀ ਭਰਤੀ ਆਈ ਸੀ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ, ਚਾਰ ਦੋ ਦੋ ਹਜ਼ਾਰ ਪੱਚੀ ਨੂੰ ਸਿਲੈਕਸ਼ਨ ਸੂਚੀ ਜਿਹੜੀ ਹੈ ਰੀਕਾਸਟ ਕਰਕੇ, ਪੁਰਾਣੀਆਂ ਰੱਦ ਕਰਕੇ ਦੁਬਾਰਾ ਪਾਈ ਗਈ, ਸਟੇਸ਼ਨ ਚੁਆਇਸ ਖੋਲ੍ਹੀ ਗਈ ਤੇ ਹੁਣ ਜਿਹੜਾ ਹੈ ਸਟੇਸ਼ਨ ਚੁਆਇਸ ਨੂੰ ਵੀਹ ਫਰਵਰੀ ਦੋ ਹਜ਼ਾਰ ਪੱਚੀ ਤੱਕ ਖੋਲ੍ਹ ਕੇ ਰੱਖਿਆ ਜਾਏਗਾ। ਸੋ ਇਹ ਨੋਟਿਸ ਜਿਹੜਾ ਹੈ ਵੈਬਸਾਈਟ ਤੇ ਆ ਚੁੱਕਿਆ ਹੈ ਜੀ, ਵੈਬਸਾਈਟ ਤੁਹਾਡੇ ਸਾਹਮਣੇ ਹੈ, ਪਬਲਿਕ ਨੋਟਿਸ ਉਨਾਹਠ ਚੁਰਾਨਵੇਂ ਸਤਾਰਾਂ ਦੋ ਦੋ ਹਜ਼ਾਰ ਪੱਚੀ ਤੇ ਪੈ ਚੁੱਕਿਆ ਹੈ। ਸੋ ਇਹ ਵੈਬਸਾਈਟ ਸੀ, ਇਹ ਤੁਹਾਡੇ ਸਾਹਮਣੇ ਨੋਟਿਸ ਹੈ ਜੀ। ਇਹ ਸਾਰੀ ਗੱਲਬਾਤ ਸੀ E T T ਉਨਾਹਠ ਚੁਰਾਨਵੇਂ ਦੀ ਭਰਤੀ ਨੂੰ ਲੈ ਕੇ। ਜੇਕਰ ਕੋਈ ਸਾਥੀ ਸੰਬੰਧਿਤ ਹੈ ਇਸ ਭਰਤੀ ਨਾਲ, ਤੁਹਾਡਾ ਰਿਸ਼ਤੇਦਾਰ, ਤੁਹਾਡਾ ਦੋਸਤ, ਤੁਸੀਂ ਆਪ, ਸੋ ਇਸ ਵੀਡੀਓ ਨੂੰ ਜਿਹੜਾ ਹੈ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਸਟੇਸ਼ਨ ਚੁਆਇਸ ਜਦੋਂ ਵੀ ਓਪਨ ਹੁੰਦੀ ਹੈ ਉਦੋਂ ਜਿਹੜਾ ਹੈ ਤੁਸੀਂ ਆਪਣੀ ਚੁਆਇਸ ਕਰ ਸਕੋ। ਤੇ ਹਰ ਦੋ ਘੰਟੇ ਬਾਅਦ, ਹਰ ਪੰਜ ਘੰਟੇ ਬਾਅਦ ਇਸ ਚੀਜ਼ ਨੂੰ ਜਿਹੜਾ ਖੋਲ੍ਹ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਸਟੇਸ਼ਨ ਚੁਆਇਸ ਜਦੋਂ ਖੁੱਲ੍ਹਦੀ ਹੈ ਤਾਂ ਤੁਹਾਨੂੰ ਪਤਾ ਲੱਗ ਸਕੇ। ਅਤੇ ਸਟੇਸ਼ਨ ਚੁਆਇਸ ਬੜੇ ਧਿਆਨ ਨਾਲ ਕਰਨੀ ਹੈ, ਕਿਉਂਕਿ ਵੀਹ ਤਰੀਕ ਤੱਕ ਇਹ ਖੁੱਲ੍ਹੇਗੀ ਤਾਂ ਹਜੇ ਪੋਰਟਲ ਜਦੋਂ ਓਪਨ ਹੋਏਗਾ ਉਦੋਂ ਵੀ ਦੱਸ ਦਿੱਤਾ ਜਾਏਗਾ। ਸੋ ਇਹ ਆਪ ਸਭ ਦੇ ਲਈ ਜਾਣਕਾਰੀ ਸੀ ਕਿ ਵੀਹ ਤਰੀਕ ਤੱਕ ਜਿਹੜਾ Board ਨੇ ਇਹ ਨੋਟਿਸ ਪਾ ਕੇ ਦੱਸਿਆ ਹੈ ਕਿ ਜਿਹੜਾ ਪੋਰਟਲ ਹੈ ਉਹ ਖੁੱਲ੍ਹਿਆ ਰਹੇਗਾ। ਧੰਨਵਾਦ, thank you very much video ਨਾਲ ਜੁੜੇ ਰਹਿਣ ਲਈ ਧੰਨਵਾਦ।